ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਝਬਾਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝਬਾਲ ਤੋਂ ਜਦੋਂ ਦੋਸਤੋ ਆਪਾਂ ਤਰਨਤਾਰਨ ਸਾਹਿਬ ਜਾਂਦੇ ਹਾਂ ਤੇ ਬਿਲਕੁਲ ਝਬਾਲ ਸ਼ਹਿਰ ਤੋਂ ਕੋਈ ਪੰਜ ਸੌ ਮੀਟਰ ਦੀ ਦੂਰੀ ਹੈਗੀ ਆ ਦੋਸਤੋ, ਆਈਸ਼ਰ ਪੈਟਰੋਲ ਪੰਪ ਆਉਂਦਾ ਦੋਸਤੋ, ਉਸ ਦੇ ਬਿਲਕੁਲ ਆਪੋਜ਼ਿਟ ਜਿਹੜੀ ਸੜਕ ਆਉਂਦੀ ਏ, ਉਹ ਵੀਰ ਉਹਨਾਂ ਦੇ ਘਰੇ ਆ ਜਾਂਦੀ ਆ। ਪ੍ਰੇਮ ਸਿੰਘ ਡੁਬਈ ਵਾਲੇ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ। ਪਸ਼ੂ ਦੋਸਤੋ ਵੀਰ ਖਰੀਦਦਾ, ਕੋਈ ਇੱਕ ਦੋ ਨਗ ਆਉਂਦੇ ਆ ਤੇ ਸੇਲ ਕਰਦਾ, ਸੇਲ ਪਰਚੇਜ ਦਾ ਕੰਮ ਆ। ਤੇ ਇੱਕ ਮੱਝ ਦਿਖਾਵਾਂਗੇ, ਇੱਕ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਤੁਹਾਨੂੰ ਦਿਖਾ ਦਾਂਗੇ। ਦੋਵੇਂ ਪਸ਼ੂ ਆ ਦੋਸਤੋ। ਜਿਹੜੀ ਇਹ ਵੈੜ ਆ ਬਿਲਕੁਲ ਤਾਜੀ ਸੂਈ ਸਵਾਈ ਆ, ਇੱਕ ਟਾਈਮ ਦੀ ਚੁਵਾਈ ਜਿਹੜੀ ਆਪਾਂ ਵੀਡੀਓ ਦੇ ਵਿੱਚ ਕਰਕੇ ਦਿਖਾ ਦਾਂਗੇ। ਬੌਲੇ ਤੇ ਆ, ਬਾਕੀ ਪੂਰੀ ਡਿਟੇਲ ਪ੍ਰੇਮ ਸਿੰਘ ਤੋਂ ਲੈ ਲਾਂਗੇ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਸਕਦੇ ਜੇ ਦੋ ਫਰਵਰੀ ਆ ਤੇ ਸਮਾਂ ਕੋਈ ਮਾਰਨਿੰਗ ਦਾ ਦੋਸਤੋ ਗਿਆਰਾਂ ਕੁ ਵਜੇ ਦਾ ਹੈ। ਬਾਕੀ ਇੱਕ ਮੱਝ ਦਿਖਾਵਾਂਗੇ ਦੋਸਤੋ ਤੁਹਾਨੂੰ ਲਾਸਟ ਦੇ ਵਿੱਚ, ਠੀਕ ਆ ਜੀ। ਬਾਕੀ ਆਓ ਕਰਦੇ ਹਾਂ ਗੱਲਬਾਤ, ਡਿਟੇਲ ਲੈ ਲੈਂਦੇ ਹਾਂ ਵੀਰ ਤੋਂ, ਪੁੱਛਦੇ ਹਾਂ ਕੀ ਡਿਟੇਲ ਅੱਜ ਇਸ ਵੈੜ ਦੀ। ਸਭ ਤੋਂ ਪਹਿਲਾਂ ਬਈ ਪ੍ਰੇਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ ਸਾਰੇ ਵੀਰਾਂ ਨੂੰ।
ਠੀਕ ਠਾਕ ਵੀਰ? ਅੱਛਾ ਪ੍ਰੇਮ ਬਾਈ, ਪਸ਼ੂ ਆਈ ਜਾਈ ਜਾਂਦੇ ਆਪਣੇ ਕੋਲ?
ਹਾਂਜੀ ਹਾਂਜੀ ਆਈ ਜਾਂਦੇ ਜੀ। ਤੁਸੀਂ ਆਏ ਨਹੀਂ, ਕੱਲ ਫੋਨ ਕੀਤਾ, ਮੱਝਾਂ ਹੈਗੀਆਂ ਦੋ ਨਿਕਲ ਗਈਆਂ।
ਠੀਕ ਆ ਜੀ, ਠੀਕ ਵੇਗੀਆਂ।
ਹਾਂਜੀ ਹਾਂਜੀ
ਚਲੋ ਇੱਕ ਵੈੜ ਅੱਜ ਆਪਣੇ ਕੋਲੇ, ਵੈੜ ਸੂਈ ਹੈ ਬਿਲਕੁਲ ਤਾਜੀ, ਰਾਤ ਹੀ ਸੂਈ ਆ।
ਹਾਂਜੀ ਹਾਂਜੀ ਸੂਈ ਰਾਤੀ। ਹਾਂਜੀ,
ਠੀਕ ਹੈ ਜੀ। ਤੇ ਬੱਚਾ ਮਗਰ ਇਹਦੇ ਕੀ ਆ ਗਿਆ?
ਫੀਮੇਲ ਕਾ
ਫੀਮੇਲ ਆ। ਸੂਆ ਕਿੰਨਵਾਂ ਆਪੇ?
ਸੁਜਾ ਦੂਜਾ ਉਹਨਾਂ ਘਰ ਵਾਲਿਆਂ ਦੂਜਾ ਹੀ ਕਿਹਾ ਤੇ ਬਾਕੀ ਕੋਈ ਆਪ ਲਾ ਲੇ ਹਿਸਾਬ।
ਅੱਛਾ ਜੀ, ਅੱਗੋਂ ਦੂਜਾ ਮੰਨ ਕੇ ਤੁਸੀਂ ਖਰੀਦੀ ਆ ਜਾਂ ਨਾ?
ਹਾਂਜੀ, ਨਹੀਂ ਆਹੋ ਮੰਨ ਲਓ ਤੀਜਾ ਮੰਨ ਲਓ, ਘਰ ਵਾਲਿਆਂ ਆਪਾਂ ਨੂੰ ਦੂਜਾ ਕਿਹਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਕੱਲ ਕੱਲ ਹੀ ਸੂਈ ਹੈ?
ਹਾਂਜੀ, ਕੱਲ ਸੂਈ ਰਾਤੀ।
ਕੱਲ ਹੀ।
ਹਾਂਜੀ
ਆ, ਬੱਚਾ ਮਗਰ ਫੀਮੇਲ ਬੱਚੀ ਆ ਗਈ ਆ।
ਹਾਂਜੀ ਹਾਂਜੀ
ਲਓ ਦੋਸਤੋ, ਮਗਰ ਬੱਚੀ ਆ, ਫੀਮੇਲ ਕਾਫ ਆ, ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਤੇ ਮਗਰ ਵੀ ਕ੍ਰੋਸ ਅੰਗ ਸਾਹੀਵਾਲ ਦੇ ਵਿੱਚ ਬੱਚੀ ਆ, ਤੇ ਆਪ ਵੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਆ ਵੇਖ ਕੇ ਚੈੱਕ ਕਰੋ। ਤੇ ਬਾਕੀ ਚਵਾ ਚਬੂਤ ਹੀ ਚੰਗੀ ਹੈ ਜੀ,
ਚਵਾ ਦੀ ਬਿਲਕੁਲ ਮੋਗਾ ਹੀ ਹੈ ਜੀ।
ਆਪਾਂ ਬਾਕੀ ਚਵਾਈ ਕਰਕੇ ਵੀ ਦਿਖਾ ਦੇਣੀ ਆ, ਠੀਕ ਆ।
ਹਾਂਜੀ ਹਾਂਜੀ ਮਾਰ ਦਾਂਗੇ ਧਾਰਾਂ।
ਤੇ ਸੂਆ ਦੋਸਤੋ ਅੱਗੋਂ ਦੂਜਾ ਅੰਗ ਕੇ ਵੀਰ ਨੇ ਸੌਦਾ ਕੀਤਾ ਸੀਗਾ, ਪਰ ਅੱਗੋਂ ਕਿਸੇ ਵੀਰ ਦੀ ਸਮਝ ਆ, ਤੀਜਾ ਮੰਨ ਕੇ ਤੁਸੀਂ ਖਰੀਦ ਸਕਦੇ ਜੇ। ਬਾਕੀ ਚਵਾਈ ਵੀ ਪ੍ਰੋਪਰ ਆਪਾਂ ਤੁਹਾਨੂੰ ਦਿਖਾਵਾਂਗੇ। ਥੋੜਾ ਜਿਹਾ ਵੀਰ ਪ੍ਰੇਮ ਇੱਧਰ ਨੂੰ ਹਿੱਕ ਦਿਆ ਜੇ ਪੈਰ ਨੂੰ, ਠੀਕ ਆ ਜੀ। ਥਣ ਥੁਣ ਅਗਲੇ ਬਹੁਤ ਮੋਟੇ ਰੱਖਦੀ ਹੈ ਨਾ।
ਆਹੋ ਮਾੜਾ ਜਿਹਾ ਭਲ ਭੁੱਲ ਜੀ ਆ ਹੋ ਜੀ, ਚਵਾਈ ਲੱਗੀ ਨਾ ਜਦੋਂ ਤੇ ਹੋ ਜਾਣੀ ਸੈੱਟ, ਧਾਰ ਪੂਰੀ ਐ ਮੋਟੀ
ਹਾਂ ਹਾਂ, ਲਓ ਵੀ ਕਰੋ ਦੋਸਤੋ ਚੈੱਕ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ, ਠੀਕ ਆ ਜੀ।
ਐ ਰੂਹ ਹੀ ਆ, ਪੋਲੀ ਰੂਹ ਵਰਗੀ।
ਸੋ ਚਵਾ ਵੀ ਵੀਰ ਦੱਸ ਰਿਹਾ ਵੀ ਬਿਲਕੁਲ ਰੂਮ ਵਰਗੀ ਪੋਲੀ ਚਵਾਈ ਆ। ਬਾਕੀ ਤੁਹਾਨੂੰ ਵਿੱਚੇ ਆਪਾਂ ਦੋਸਤੋ ਵੀਡੀਓ ਦੇ ਵਿੱਚ ਵਰਾ ਕੇ ਦਿਖਾ ਦਾਂਗੇ ਤਸੱਲੀ ਦੇ ਨਾਲ। ਉਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਜਿਹੜਾ ਤਸੱਲੀ ਨਾਲ ਦਿਖਾਵਾਂਗੇ, ਠੀਕ ਆ ਜੀ। ਮਗਰ ਵੱਛੀ ਆ, ਫੀਮੇਲ ਕਾਫ। ਲਿਓ ਵੀਰ ਪ੍ਰੇਮ, ਤੋੜ ਦਈਏ ਮਾੜਾ ਖੋਲ ਕੇ।
ਨਾ ਓਏ ਬੱਚਾ ਫੜੇਗਾ ਲਿਆ ਅੱਗੇ
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ।
ਅੱਗੇ ਤੋਰ।
ਸੋ ਕੱਦ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ ਦੋਸਤੋ, ਮੀਡੀਅਮ ਦਰਮਿਆਨੀ ਹਾਈਟ ਵੀ ਤੁਸੀਂ ਮੰਨ ਸਕਦੇ ਜੇ। ਹਾਂ ਲਾ ਲਓ, ਆ ਲਓ ਜੀ। ਸੋ ਦੋਸਤੋ ਬੌਲੇ ਤੇ ਹੁਣ ਚੱਲਦੀ ਆ। ਪ੍ਰੇਮ ਬਾਈ, ਬੌਲਾ ਕੱਲ ਇੱਕ ਡੰਗ ਦੀ ਚਵਾਈ ਕੀਤੀ ਆ?
ਇੱਕੋ ਡੰਗ ਦੀ ਚਵਾਈ ਹੋਈ।
ਅੱਛਾ, ਹੁਣ ਦੂਜੇ ਟਾਈਮ ਦੀ ਚਵਾਈ ਹੋਣੀ ਬਾਕੀ ਹੈ ਜੇ ਨਾ?
ਹਾਂਜੀ ਹਾਂਜੀ।
ਠੀਕ ਆ। ਲਓ ਵੀ ਦੋਸਤੋ, ਬਾਕੀ ਆਰਡਰ ਆਰਡਰ ਦੀ ਕੁਆਲਿਟੀ ਵੇਖੋ। ਬਾਕੀ ਭਲਾ ਭੁਲਾ ਭਲੂਣ ਨਾਰਮਲ ਜਿਹੜੀ ਆ ਤੁਹਾਨੂੰ ਥਣਾ ਹਵਾਨੇ ਲੇਵੇ ਤੇ ਨਜ਼ਰ ਆਊਗੀ। ਸੋ ਥਣ ਵੀ ਥੋੜਾ ਤਾਂ ਹੀ ਮੋਟਾਈ ਦੇ ਵਿੱਚ ਹੈ ਕਿਉਂਕਿ ਥੋੜੀ ਭਲ ਭੁਲ ਨਜ਼ਰ ਆ ਰਹੀ ਆ। ਬਾਕੀ ਚਵਾ ਪੋਲਾ ਬਿਲਕੁਲ। ਤੇ ਤੋਰ ਦੇ ਵੀਰ, ਤੋਰ ਦਿਓ ਜੀ,
ਤੋਰ ਗਾੜੀ।
ਤੋਰ ਦੇ ਅੱਜ ਲੰਮਾ। ਹਾਂਜੀ, ਆ ਲਓ,
ਤੋਰ ਗਾ ਗਾਂ ਤੋਰ।
ਲਓ ਜੀ ਪ੍ਰੇਮ ਭਾਈ, ਲਓ, ਮੋੜ ਦੋ, ਮੋੜ ਦੋ, ਘੁਮਾ ਲਓ। ਸੋ ਬਾਕੀ ਦੋਸਤੋ ਥੋੜਾ ਵਧੇਰੇ ਬੱਚੇ ਦਾ ਕਰਦੇ ਹੁੰਦੇ ਆ ਐਨੀਮਲ, ਜੇਕਰ ਆਪਾਂ ਸਾਹੀਵਾਲ ਕ੍ਰੋਸਿੰਗ ਵਹਿੜਾਂ ਦੀ ਗੱਲ ਕਰ ਲਈਏ, ਸੋ ਬੱਚੇ ਦਾ ਵਧੇਰੇ ਕਰਦੀਆਂ, ਤਾਂ ਕਰਕੇ ਥੋੜਾ ਬੱਚਿਆਂ ਨੂੰ ਜ਼ਿਆਦਾ ਖਿੱਚ ਕਰਦਾ ਪਸ਼ੂ। ਠੀਕ ਆ। ਤੇ ਬਾਕੀ ਆਹ ਦੇਖੋ, ਠੀਕ ਆ। ਬਾਕੀ ਦੋਸਤੋ ਬੱਚਾ ਲਾ ਕੇ ਇੱਕ ਵਾਰੀ ਚਵਾਈ ਆਪਾਂ ਤੁਹਾਨੂੰ ਜ਼ਰੂਰ ਕਰਕੇ ਦਿਖਾ ਦਿੰਦੇ ਆ। ਸੋ ਬੱਚਾ ਲਾ ਦਿੰਦੇ ਆ ਤੇ ਚਵਾਈ ਕਰ ਦਿੰਦੇ ਆ। ਬੱਚਾ ਵੀਰ ਜੀ ਲਾ ਦਿਓ, ਲਾ ਦਿਓ ਬੱਚਾ ਨਾਲ ਹੀ।
ਲਿਆ ਨਾ।
ਹਾਂ, ਲਾ ਦਿਓ ਬੱਚਾ, ਧਾਰਾਂ ਧੂਰਾਂ ਮਾਰ ਕੇ ਤਸੱਲੀ ਨਾਲ ਦਿਖਾਈਏ। ਠੀਕ ਹੈ।
ਐ ਰੂ ਵਾਂਗੂ ਦੀ ਮੋਗੇ।
ਠੀਕ ਹੈ ਜੀ। ਹਾਂਜੀ, ਬਸ ਕਰੀਏ।
ਕੱਲੇ ਕੱਲੇ ਥਾਂ ਦੀ ਮਾਰ ਦੋ, ਦੋ ਦੋ ਚਾਰ ਤਰ ਤਰ ਕੱਲੇ ਕੱਲੇ ਥਾਂ।
ਠੀਕ ਹੈ।
ਚਲੋ ਜੀ।
ਐ ਮੋਗੇ ਵਾਂਗੂ ਆਉਂਦੀ ਐ, ਰੂਹੀ ਆ।
ਬਾਈ ਪ੍ਰੇਮ, ਕੀ ਕਰਦੇ ਆ ਮੁੱਲ, ਕੀ ਕਰਦੇ ਆ ਡਿਮਾਂਡ ਇਹਦੀ?
ਡਿਮਾਂਡ ਤੇ ਪਝੱਤਰ ਹਜ਼ਾਰ ਕਰਦੇ ਆ।
ਅੱਛਾ ਜੀ।
ਹਾਂਜੀ, ਬਾਕੀ ਕੋਈ ਨਹੀਂ, ਤੁਸੀਂ ਦੱਸ ਦਿਓ, ਮਾਨਤਾਨ ਕਰ ਦਾਂਗੇ।
ਨਹੀਂ ਕਰ ਦੋ, ਆਪ ਹੀ ਦੱਸ ਦਿਓ ਹਾਂ ਨਾ ਕਿੱਥੋਂ ਤੱਕ ਹੁੰਦੀ ਹੈ ਜੀ?
ਸੱਤਰ ਦੀ ਦੇ ਦਈਏ।
ਰੇਟ ਵੈਸੇ ਜ਼ਿਆਦਾ ਕਰ ਦਿਓ, ਵਿੱਚੋਂ ਮਾਨਤਨ ਹੋਰ ਵੀ।
ਚਲੋ ਦੋ ਘਟਾ ਦਿੰਦੇ ਹੋਰ।
ਅਠਾਹਠ ਹਜ਼ਾਰ ਦੀ।
ਹਾਂਜੀ, ਅਠਾਹਠ ਹਜ਼ਾਰ ਦੀ। ਕੋਈ ਨਹੀਂ, ਕੋਈ ਵੀਰ ਭਰ ਲਾਵੇ ਫੋਨ, ਕਰ ਦਾਂਗੇ।
ਅਠਾਹਠ ਹਜ਼ਾਰ ਚੋਂ ਵੀ।
ਹਾਂਜੀ, ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ। ਲਓ ਦੋਸਤੋ, ਡਿਮਾਂਡ ਕੁਛ ਵੀ ਆ, ਅਠਾਹਠ ਹਜ਼ਾਰ ਦੀ ਤੁਹਾਨੂੰ ਇਹ ਵਹਿੜ ਮਿਲ ਜੂਗੀ।
ਕਰ ਦਾਂਗੇ ਹਜ਼ਾਰ ਹਜ਼ਾਰ ਰੁਪਈਆ ਛੋਟ ਹੋਰ ਕਰ ਦਾਂਗੇ।
ਅਠਾਹਠ ਚੋਂ।
ਹਾਂਜੀ, ਅਠਾਹਠ ਹਜ਼ਾਰ ਰੁਪਈਆ।
ਚਲੋ ਚੰਗੀ ਗੱਲ ਆ ਜੀ।
ਹਾਂਜੀ
ਤੇ ਬੋਲ ਦਈਏ ਨੰਬਰ ਵੀਰ?
ਹਾਂਜੀ, ਨੰਬਰ ਸੱਤਰ ਅੱਠ ਤਿਹੱਤਰ ਉੱਨੀ ਇੱਕ ਉਣਾਹਠ, WhatsApp ਦਾ ਨੰਬਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਅੱਛਾ, ਇੱਕ ਆਪਣੇ ਕੋਲ ਆ ਮੱਝ ਵਿਕਾਊ ਸੀ।
ਹਾਂਜੀ
ਠੀਕ ਹੈ, ਇਹ ਵੀ ਦਿਖਾ ਦਈਏ।
ਹਾਂਜੀ, ਇਹ ਨਾ ਮਤਲਬ ਤੇ ਢਾਈਆਂ ਕੁ ਮਹੀਨੇ ਸੂਈ ਆ, ਢਾਈਆਂ ਕੁ ਦੀ, ਤੇ ਦੁੱਧ ਹੋਊਗਾ ਇੱਕ ਨੌ ਕਿਲੋ।
ਅੱਛਾ ਜੀ। ਨੌ ਕਿਲੋ ਦੁੱਧ ਆ, ਢਾਈਆਂ ਮਹੀਨਿਆਂ ਦੀ ਸੂਈ।
ਹਾਂਜੀ
ਠੀਕ ਹੈ ਜੀ। ਸੂਆ ਹੋਊਗਾ ਕੋਈ ਚੌਥਾ ਕੁ?
ਹਾਂਜੀ, ਹੈਗਾ ਜੀ।
ਚੌਥਾ ਕੁ ਸੂਆ, ਠੀਕ ਹੈ ਜੀ।
ਤੇ ਇਹਨੂੰ ਨਾ ਪੰਤਾਲੀ ਦਿਨ ਹੋ ਗਏ ਬਣੀ ਨੂੰ।
ਬਣੀ ਨੂੰ ਮਾਲੀ ਤੋਂ ਕਿ ਟੀਕਾ ਲਵਾਇਆ ਸੀ?
ਹਾਂਜੀ, ਨਹੀਂ ਮਾਲੀ ਕੋ।
ਠੀਕ ਹੈ, ਮਾਲੀ ਤੋਂ।
ਹਾਂਜੀ, ਬਸ ਉਹਦੇ ਡੰਗ ਤੱਕ ਚੈੱਕ ਪਾਸ ਹੋ ਜਾਣੀ ਹੈ, ਭਾਵੇਂ ਹੋਣੀ ਹੋ ਜੇ।
ਠੀਕ ਹੈ ਜੀ। ਲਓ ਦੋਸਤੋ, ਪੰਤਾਲੀਆਂ ਦਿਨਾਂ ਦੀ ਅੱਗੇ ਬਣੀ ਆ। ਠੀਕ ਹੈ ਜੀ, ਮਾਲੀ ਤੋਂ ਬਣੀ ਆ ਤੇ ਨੌ ਕਿਲੋ ਦੁੱਧ, ਨੌ ਕਿਲੋ ਦੁੱਧ ਹੋਊਗਾ ਨੈਟ ਕੇ ਅੱਠ ਕਿਲੋ ਮੰਨ ਕੇ ਕੋਈ ਸੌਦਾ ਕਰ ਲੇ ਜੀ।
ਅੱਠ ਕਿਲੋ ਮੰਨ ਕੇ ਕਰ ਲੈ ਕੁਛ ਉਹਦਾ, ਅੱਠ ਤੋਂ ਬਾਹਰ ਆ।
ਅੱਠ ਕਿਲੋ। ਠੀਕ ਹੈ ਜੀ।
ਹਾਂਜੀ
ਠੀਕ ਹੈ, ਬਾਕੀ ਹੁਣ ਅੱਜ ਸਵੇਰ ਚੋਈ ਹੈ।
ਹਾਂਜੀ, ਚੋਈ ਹੈ ਜੀ, ਸੱਤ ਕੁ ਵਜੇ ਦੀ ਚੋਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਪ੍ਰੇਮ ਭਾਈ ਇਹਨੂੰ ਖੋਲ ਕੇ ਤੋਰ ਦਈਏ।
ਖੋਲਣਾ ਮਾੜੀ।
ਲਓ ਵੀ ਦੋਸਤੋ, ਸੂਆ ਕੋਈ ਚੌਥਾ ਮੰਨ ਕੇ ਵੀ ਸੌਦਾ ਕਰ ਸਕਦਾ। ਨੌ ਕਿਲੋ ਦੁੱਧ ਵੀਰ ਨੇ ਦੱਸਿਆ, ਭਾਵੇਂ ਅੱਠ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਪੰਤਾਲੀਆਂ ਕੁ ਦਿਨਾਂ ਦੀ ਅੱਗੇ ਰਲੀ ਹੈ ਨਵੇਂ ਦੁੱਧ ਮਾਲੀ ਤੋਂ ਜਿਹੜੀ ਦੋਸਤੋ ਜੰਪ ਹੋਈ ਆ। ਬਾਕੀ ਹੋ ਸਕਦਾ ਦੋਸਤੋ ਸੌ ਪਰਸੈਂਟ ਪਸ਼ੂ ਰਹਿ ਵੀ ਜਾਵੇ, ਉਹ ਕਿਸੇ ਵੀਰ ਦਾ ਇਲਾਕਾ। ਬਾਕੀ ਮਧਰੀ ਡੌਲੀ ਦੀ ਆ ਤੇ ਹਾਈਟ ਕੱਦ ਵੀ ਚੰਗਾ, ਭਾਰੀ ਵਜਨ ਲੋਡ ਪੂਰਾ।
ਤੇ ਚਵਾਈ ਚੌਂ ਥਣਾਂ ਦੀ ਚੰਗੀ ਆ ਜੀ?
ਹਾਂਜੀ ਹਾਂਜੀ, ਧਾਰ ਦਾ ਨਾ ਫਰਕ ਹੋਊਗਾ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਲਓ ਦੋਸਤੋ, ਚਵਾ ਪਸਮਾ ਦੀ ਵੀ ਚੰਗੀ ਆ ਤੇ ਮਿਲਦੀ ਪਹਾੜੇ ਤੇ ਹੈ ਨਾ?
ਹਾਂਜੀ ਹਾਂਜੀ।
ਪਹਾੜੇ ਤੇ ਮਿਲਦੀ ਆ ਜੀ। ਚਾੜ ਤੇ ਦੋਸਤੋ, ਪਹਾੜੇ ਤੇ ਧਾਰ ਤੇ ਆਪਾਂ ਕਹਿ ਲੈਂਦੇ ਵੀ ਇਸੇ ਇਸੇ ਤਰ੍ਹਾਂ ਮਿਲਦੀ ਆ। ਤੋਰਦੇ ਜੇ ਤੋਰਦੇ ਹੈ ਨੂੰ ਤੋਰਦੇ ਜੇ ਕੋਈ ਨਹੀਂ। ਸੋ ਦੋਸਤੋ ਵਜਨ ਲੋਡ ਪੂਰਾ ਠੀਕ ਆ ਜੀ। ਬਾਕੀ ਵਜਨਦਾਰ ਆ, ਫੁੱਲ ਵਜਨ ਵਾਲੀ ਆ। ਤੇ ਦੁੱਧ ਨੌ ਕਿਲੋ ਅੱਠ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਚਵਾ ਦੀ ਵੀ ਤੁਹਾਨੂੰ ਦੱਸਤਾ ਵੀ ਚਵਾ ਪਸਮਾ ਵੀ ਚੰਗਾ। ਬਾਕੀ ਰੇਟ ਪੁੱਛਾਂਗੇ ਆਪਾਂ ਦੋਸਤੋ ਹੁਣ ਰੇਟ ਕਿੰਨਾ ਵੀਰ ਕਰਦਾ। ਬਾਕੀ ਡਿਮਾਂਡ ਬਿਲਕੁਲ ਜਿਹੜੀ ਦੋਸਤੋ ਥੋੜੀ ਹੋਊਗੀ, ਜਾਇਜ਼ ਰੇਟ ਹੋਊਗਾ, ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਘਰ ਆਣ ਕੇ ਆਪਣੀ ਤਸੱਲੀ ਕਰ ਲਿਓ। ਦੁੱਧ ਬੇਸ਼ੱਕ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੇ, ਠੀਕ ਆ ਜੀ। ਤੇ ਬੇਸ਼ੱਕ ਅੱਗੇ ਕੋਈ ਚੌਥਾ ਸੂਆ ਵੀਰ ਸਮਝ ਸਕਦਾ ਵੀ ਚੌਥੇ ਸੂਬੇ ਹੁਣ ਚੱਲ ਰਹੀ ਪੰਜਵੇਂ ਲਈ ਗੱਭਣ ਜਾਂ ਚੌਥੇ ਲਈ ਗੱਭਣ, ਉਹ ਕਿਸੇ ਵੀਰ ਦੀ ਸਮਝ ਆ, ਜਿਵੇਂ ਵੀ ਕਿਸੇ ਨੂੰ ਸੈੱਟ ਬੈਠੇ ਹੋਵੇ ਤੁਸੀਂ ਮੰਨ ਸਕਦੇ ਜੇ। ਤੇ ਬਾਕੀ ਇਹਦਾ ਮੁੱਲ ਕੀ ਕਰਦੇ ਪਏ ਆ ਜੀ?
ਮੁੱਲ ਤਾਂ ਸੱਠ ਕਰਦੇ ਜੀ।
ਸੱਠ ਦੇ ਲੈ ਦੀ ਗੱਲ ਕਰੀਏ ਵੀ ਦੇ ਲੈ ਕਿੱਥੋਂ ਤੱਕ ਦੇ ਦੇਣਾ ਹੈ?
ਹਾਂਜੀ। ਪਚਵੰਜਾ ਦੀ ਦੇ ਦਈਏ, ਪਚਵੰਜਾ ਹਜ਼ਾਰ ਦੀ, ਬਵੰਜਾ ਹਜ਼ਾਰ ਦੀ।
ਪਚੰਦਾ ਹਾਂਜੀ ਹੈ ਬਵੰਜਾ ਹਜ਼ਾਰ ਦੀ।
ਹਾਂ ਨਾ ਦੇ ਦਾਂਗੇ ਬਵੰਜਾ ਹਜ਼ਾਰ ਦੀ। ਹਾਂਜੀ, ਕੋਈ ਨਹੀਂ, ਕੋਈ ਵੀਰ ਭਰਾ ਫੋਨ ਕਰੇ ਕਰ ਦਾਂਗੇ ਮਾਨ ਤਾਂ।
ਲਓ ਵੀ ਬਵੰਜਾ ਹਜ਼ਾਰ ਦੀ ਦੋਸਤੋ, ਠੀਕ ਹੈ ਜੀ, ਬਵੰਜਾ ਹਜ਼ਾਰ ਦੀ। ਤੇ ਬਵੰਜਾ ਹਜ਼ਾਰ ਦੇ ਵਿੱਚੋਂ ਵੀ ਵੀਰਾਂ ਦਾ ਵੀ ਛੋਟ ਛੱਪਾ ਕਰ ਦਾਂਗੇ, ਕੋਈ ਫੋਨ ਕਰੇ ਵੀਰ। ਬਾਕੀ ਕੱਦ ਕੁੱਦ ਵੀ ਚੰਗਾ, ਵਜਨ ਲੋਡ ਪੂਰਾ ਫੁੱਲ ਵਜਨਦਾਰ। ਇਹ ਦੋ ਅੱਜ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਇਸ ਘਰੋਂ। ਨੰਬਰ ਸਕਰੀਨ ਤੇ ਚੱਲਦੇ ਆ ਦੋਸਤੋ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਬਾਕੀ ਰੇਟ ਭਾਅ ਪੜਤਾ ਵੀ ਬਿਲਕੁਲ ਠੀਕ ਆ ਪਸ਼ੂਆਂ ਦੇ ਹਿਸਾਬ ਨਾਲ। ਬਾਕੀ ਕੋਈ ਵੀਰ ਆਪਦੀ ਸਮਝ ਨਾਲ ਵੀ ਰੇਟ ਲਾ ਸਕਦਾ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਹੁੰਦੀਗੀ। ਤੇ ਖਾਸ ਵਿਜ਼ਿਟ ਤੁਸੀਂ ਜਿਹੜੀ ਆ ਦੋਸਤੋ ਪਿੰਡ ਝਬਾਲ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।